ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਡਾਲਾ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਮੋਗੇ ਤੋਂ ਜਿਹੜਾ ਬਰਨਾਲੇ ਵਾਲਾ ਹਾਈਵੇ ਤੇ ਉੱਥੇ ਪਿੰਡ ਆ ਜਾਂਦਾ ਦੋਸਤੋ, ਤੇ ਇਧਰਲੇ ਪਾਸੇ ਡੇਰੇ ਦੇ ਨੇੜੇ ਬਾਈ ਹੁਣਾਂ ਦਾ ਘਰ ਆ ਜਾਂਦਾ ਹੈਗਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਦੋ ਪਾਲਣ ਦੇ ਕੰਮ ਦੀਆਂ ਵੱਛੀਆਂ, ਮੁੱਲ ਬਿਲਕੁਲ ਜਾਇਜ਼ ਰਹਿਣ ਵਾਲੇ, ਤੇ ਇੱਕ ਦੋਸਤੋ ਸੂਈ ਸਵਾਈ ਵੈੜ ਦਿਖਾਵਾਂਗੇ। ਅੱਗੇ ਵੀ ਰੇਟ ਇਸ ਘਰ 'ਚ ਆਪਾਂ ਵੀਡੀਓ ਪਹਿਲਾਂ ਵੀ ਕਵਰ ਕਰਾਂਗੇ, ਮੁੱਲ ਬਿਲਕੁਲ ਜਾਇਜ਼ ਹੁੰਦਾ ਹੈਗਾ। ਤੇ ਬਾਕੀ ਪੂਰੀ ਜਾਣਕਾਰੀ ਜਿਹੜੀ ਆਪਾਂ ਮਾਲਕ ਤੋਂ ਲੈ ਕੇ ਦੇਵਾਂਗੇ। ਤੇ ਹਰ ਵਾਰੀ ਦੀ ਤਰ੍ਹਾਂ ਬੇਨਤੀ ਹੁੰਦੀ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਉਹ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਆ। ਬਾਕੀ ਜਾਣਕਾਰੀ ਮਾਲਕਾਂ ਨਾਲ ਸਾਂਝੀ ਕਰ ਲੈਂਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਂ ਗੁਰਜੀਤ ਸਿੰਘ, ਪਿੰਡ ਡਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ 7347249492।
ਠੀਕ ਹੈ ਜੀ। ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਤਿੰਨ ਨਗ ਹੈ ਜੀ।
ਹਾਂ, ਤਿੰਨ ਨਗ ਜੀ।
ਠੀਕ ਹੈ ਜੀ। ਕਿੱਧਰੋਂ ਸ਼ੁਰੂ ਕਰ ਲਈਏ ਜੀ?
ਬਸ ਆਹ ਵੱਛੀ ਤੋਂ ਕਰ ਲਾ।
ਠੀਕ ਹੈ ਜੀ। ਕਿੰਨੀ ਕੁ ਉਮਰ ਹੋਊਗੀ ਜੀ ਵੱਛੀ ਦੀ?
ਇਹਦੀ ਵੱਛੀ ਦੀ ਇਹ 14 ਮਹੀਨੇ ਉਮਰ ਆ ਜੀ।
ਠੀਕ ਹੈ ਜੀ। ਤੇ ਆਪਾਂ ਵੱਛੀ ਦਾ ਕੋਈ ਆਪਣੇ ਕੋਲ ਰਿਕਾਰਡ ਵਗੈਰਾ ਹੈਗਾ ਕਿ ਨਹੀਂ ਹੈਗਾ ਜੀ?
ਇਹ ਰਿਕਾਰਡ ਆਪਾਂ ਪਿੰਡੋਂ ਲਈਆਂ ਜੀ।
ਅੱਛਾ ਜੀ।
ਰਿਕਾਰਡ ਇਹਨਾਂ ਦਾ ਬਹੁਤ ਵਧੀਆ, ਹੁਣ ਇਹਨਾਂ ਮਾਂ ਸੂਈ ਵੀ ਹੈ ਦੋਨਾਂ ਦੀ।
ਠੀਕ ਹੈ ਜੀ।
ਦੋਨਾਂ ਤੇ 17-18 ਕਿਲੋ ਦੁੱਧ ਤੇ ਚੱਲ ਰਹੀ ਹੈ।
17-18 ਕਿਲੋ ਦੁੱਧ ਚੱਲ ਰਿਹਾ।
ਹਾਂਜੀ।
ਠੀਕ ਹੈ ਜੀ। ਕੋਈ ਸੀਮਨ ਦੇ ਪੱਖ ਤੋਂ ਰਿਕਾਰਡ ਹੈਗਾ ਕਿ ਨਹੀਂ ਹੈਗਾ?
ਨਹੀਂ, ਸੀਮਨ ਦੇ ਪੱਖ ਤੋਂ ਕੋਈ ਰਿਕਾਰਡ ਨਹੀਂ।
ਠੀਕ ਹੈ ਜੀ।
ਇਹ ਆਪਾਂ ਜ਼ਿਮੀਂਦਾਰਾਂ ਦੇ ਘਰੋਂ ਲਈਆਂ।
ਠੀਕ ਹੈ ਜੀ।
ਤੇ ਵੱਛੀ ਦਾ ਕੱਦ ਕਾਠ ਦੇਖ ਲਾ, ਬਹੁਤ ਵਧੀਆ, ਕੋਈ ਫੋੜ ਛਾਂਗ ਨਹੀਂ।
ਠੀਕ ਹੈ ਜੀ।
ਤੇ
ਲਓ ਦੋਸਤੋ, ਕੱਦ ਕਾਠ ਚੈੱਕ ਕਰ ਲਓ ਥੋੜਾ, ਕਈ ਵਾਰ ਪਸ਼ੂ ਕੈਮਰੇ ਤੋਂ ਓਪਰਾ ਕਰ ਜਾਂਦਾ।
ਬਾਪਾ ਕੈਮਰੇ ਤੋਂ ਮਾੜਾ ਜਿਹਾ ਡਰਦੀ ਹੈ ਕਿਉਂਕਿ ਬਾਹਰ ਕੱਢੀਆਂ ਨਹੀਂ ਉਹਨਾਂ ਨੇ ਕਦੇ।
ਠੀਕ ਹੈ ਜੀ। ਤੇ ਇਹਨਾਂ ਦੀ AI ਵਗੈਰਾ ਹੋਈ ਹੈ ਕਿ ਨਹੀਂ?
ਨਹੀਂ, AI ਕੋਈ ਨਹੀਂ ਹੈ, ਤਾਂ ਖੀਰੀਆਂ ਵੱਛੀਆਂ।
ਅੱਛਾ, ਖੀਰੀਆਂ ਜੀ।
ਹਾਂ, ਖੀਰੀਆਂ ਵੱਛੀਆਂ।
ਠੀਕ ਹੈ। ਲਓ ਦੋਸਤੋ, ਦੰਦੋਂ ਖੀਰੀ ਹੈ ਤੇ AI ਦੇ ਵੈਸੇ ਕਾਬਲ ਹੀ ਹੈ।
ਦੰਦੋਂ ਦੋਨੇ ਖੀਰੀਆਂ।
ਦੰਦ ਕੋਈ ਆ ਕੇ ਚੈੱਕ ਕਰ ਲੈ ਜੀ ਦੰਦ।
ਤੇ ਆ ਕੇ ਜਦੋਂ ਮਰਜ਼ੀ ਚੈੱਕ ਕਰ ਲੈ।
ਠੀਕ ਹੈ ਜੀ, ਬੰਦ ਹੋ ਜੀ।
ਹਾਂ
ਲਓ ਦੋਸਤੋ, ਇੱਕ ਨੰਬਰ ਵੱਛੀ ਚੈੱਕ ਕਰੋ, ਹਾਈਟ ਪੂਰੀ ਆ, ਲੈਂਥ ਵੀ ਸੋਹਣੀ ਆ ਤੇ AI ਦੇ ਸੀਮਨ ਦੇ ਬਿਲਕੁਲ ਕਾਬਲ ਹੀ ਆ।
ਹਾਂ, ਕਾਬਲੀ ਆ, ਹਾਂ ਬਸ।
ਕੋਈ ਵੀ ਵੀਰ ਜਾਂਦਾ ਹੀ ਸੀਮਨ ਇਹਨਾਂ ਦੇ ਭਰਾ ਸਕਦਾ। ਬੰਦ ਹੋ ਜੀ। ਬਾਕੀ ਥਣ ਆਗੇ ਚਾਰ ਹੀ, ਕੋਈ ਫੋਰਸ਼ਾ ਨਹੀਂ, ਥਣ ਤੁਸੀਂ ਇੱਥੇ ਆ ਕੇ ਆਪਦੇ ਦੇਖ ਸਕਦੇ।
ਥਣ ਚੈੱਕ ਕਰ ਲਓ, ਦੰਦ ਚੈੱਕ ਕਰ ਲਓ, ਖੀਰੀਆਂ ਵੱਛੀਆਂ।
ਠੀਕ ਹੈ ਜੀ। ਥੋੜਾ ਕੈਮਰੇ ਤੋਂ ਉੱਪਰ ਕਰਦੀ ਹੈ ਨਾ ਜੀ।
ਮਾੜਾ ਕੈਮਰੇ ਤੋਂ ਡਰਦੀ ਆ ਬਸ।
ਠੀਕ ਹੈ ਜੀ। ਹਾਈਟ ਜਿਹੜੀ ਦੋਸਤੋ ਤੁਸੀਂ ਦੇਖੋਗੇ ਸੀਮਨ ਦੇ ਕਾਬਲ ਹੀ ਜਾਂ ਖੁਰਨੀ ਤੋਂ ਤੁਸੀਂ ਆਈਡੀਆ ਲਾ ਲਓ ਜਾਂ ਮਾਲਕਾਂ ਦੇ ਕੱਦ ਕਾਠ ਤੋਂ ਆਈਡੀਆ ਲੱਗ ਸਕਦਾ ਹੈਗਾ। ਤੇ ਮੁੱਲ ਕੀ ਰਹੂਗਾ ਜੀ ਫਿਰ?
ਮੁੱਲ ਇਹ ਵੱਛੀ ਦੇ ਦੇਂਗੇ ਜੀ ਆਪਾਂ 10,000 ਦੀ।
10,000 ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 10,000 ਦੀ ਵੱਛੀ ਤੁਹਾਨੂੰ ਮਿਲ ਜਾਣੀ ਆ। ਪਲੀ ਪਲਾਈ ਆ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਵੈਸੇ ਵੀ ਤੁਹਾਨੂੰ ਪਤਾ ਜੀ ਪਾਲਣ ਦਾ ਖਰਚਾ ਵੀ ਕਿੰਨਾ ਆਉਂਦਾ ਹੈਗਾ, ਤੇ ਉਸ ਹਿਸਾਬ ਨਾਲ ਰੇਟ ਤਾਂ ਮੇਰੇ ਹਿਸਾਬ ਨਾਲ ਜਾਇਜ਼ ਲੱਗਦਾ। ਬਾਕੀ ਸੌਦਾ ਜਿਹੜਾ ਤੁਸੀਂ ਲਾਉਣਾ, ਮਾਣ ਤਾਣ ਵੀ ਕਰ ਦਾਂਗੇ ਜੀ।
ਹਾਂ, ਮਾਨਤਾਨ ਕਰਦੇ ਆ ਖੁੱਲਾ।
ਠੀਕ ਹੈ ਜੀ, ਮਾਣ ਤਾਣ ਵੀ ਹੋ ਜਾਊਗਾ। ਤੇ 2 ਨੰਬਰ ਵੀ ਵੱਛੀ ਕੋਈ ਦਿਖਾ ਜੇ, 2 ਨੰਬਰ ਵੀ ਪਹਿਲਾਂ ਆਪਾਂ
ਹਾਂ, ਪਹਿਲਾਂ ਵੱਛੀਆਂ ਦਿਖਾ ਦਈਏ ਜੀ ਦੋਨੇ।
ਵੱਛੀ ਦਿਖਾ ਦਿਓ ਜੀ। ਆਜੋ ਜੀ, ਇਹਨੂੰ ਵੀ ਕੱਢ ਲਓ।
ਹਾਂਜੀ,
ਇਹਦੀ ਕਿੰਨੀ ਕੁ ਉਮਰ ਹੋਊਗੀ ਜੀ ਵੱਛੀ ਦੀ?
ਇਹ 9 ਮਹੀਨੇ ਦੀ ਆਈ।
ਅੱਛਾ, 9 ਮਹੀਨੇ। ਇਹ ਵੀ ਖੀਰੀ ਹੈ ਮਤਲਬ?
ਹਾਂ, ਇਹ ਵੀ ਦੰਦਾਂ ਦੀ ਖੀਰੀ ਆ।
ਠੀਕ ਹੈ ਜੀ।
ਇੱਕੇ ਘਰੋਂ ਦੋਨੇ ਆਪਾਂ ਲਈਆਂ ਤੇ ਦੋਨੇ ਭੈਣਾਂ ਹੀ ਆ ਤੇ ਦੋਨਾਂ ਦੀਆਂ ਮਾਵਾਂ ਵੀ ਸੂਈਆਂ ਵੀ ਆ ਹੁਣ।
ਅੱਛਾ, ਇੱਕੋ ਘਰੋਂ ਲੱਗੀ। ਅੱਛਾ, ਠੀਕ ਹੈ ਜੀ। ਠੀਕ ਹੈ ਜੀ, ਮਤਲਬ 17-18 ਲੀਟਰ। ਥਣ ਚਾਰ ਹੀ ਹੈ ਜੀ?
ਹਾਂ, ਥਣ ਚਾਰੇ ਆ।
ਠੀਕ ਹੈ ਜੀ। ਲਓ ਦੋਸਤੋ,
ਤੂੰ ਮੱਛੀ ਦੇ ਲਾ, ਖੜਨੀ ਖੁੜਨੀ ਆ, ਸਿੰਗ ਮਾੜੇ ਮਾੜੇ ਹੈਗੇ ਆ ਤੇ ਇਹਦਾ ਦਿਖਾ ਦਿਆਂਗੇ।
ਠੀਕ ਹੈ ਜੀ, ਸਿੰਗ ਜ਼ਰੂਰ ਹੈਗੇ ਆ।
ਹਾਂ, ਮਾੜੇ ਮਾੜੇ ਦੇ।
ਤੇ ਸੀਮਨ ਪੱਖ ਤੋਂ ਇਹਦਾ ਰਿਕਾਰਡ ਹੈਗਾ ਕਿ ਨਹੀਂ ਇਹਦਾ ਜੀ?
ਨਹੀਂ, ਇਹਦਾ ਰਿਕਾਰਡ ਸੀਮਨ ਪੱਖ ਤੋਂ ਕੋਈ ਰਿਕਾਰਡ ਆਪਣੇ ਕੋਲੇ ਨਹੀਂ, ਮੈਂ ਕਹਿ ਦਈਏ ਵੀ ਫਲਾਨੇ ਸੀਮਨ ਦੀ ਆ ਜੀ, ਫਲਾਨੇ ਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਹਾਈਟ ਦੋਸਤੋ ਇਹਦੀ ਵੀ ਕੋਈ ਬਹੁਤੀ ਛੋਟੀ ਨਹੀਂ, ਇਹ ਵੀ ਲਗਭਗ ਸੀਮਨ ਦੇ ਕਾਬਲ ਹੀ ਆ।
ਹਾਂ, 9 ਮਹੀਨੇ ਦੀ ਉਮਰ ਆ ਤੇ ਬੱਚੀ ਬਹੁਤ ਵਧੀਆ ਇਹ।
ਤੇ ਕੋਈ ਵੀਰ ਆਪਦਾ ਥੋੜੀ ਸੇਵਾ ਸੰਭਾਲ ਇਹਦੀ ਏਜ ਕਰਵਾ ਸਕਦਾ। ਠੀਕ ਹੈ ਜੀ। ਤੇ ਪਲੱਸ ਇਹ ਦੋਨੇ ਮਿਲ ਜਾਣਗੀਆਂ ਤੁਹਾਨੂੰ ਖੀਰੀਆਂ 2 ਨੰਬਰ।
ਹਾਂਜੀ,
ਤੇ ਥਣ ਚਾਰ ਹੀ ਆ, ਥਣ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ।
ਥਣ ਚਾਰੇ ਚੈੱਕ ਕਰ ਸਕਦਾ ਬੰਦਾ, ਖੀਰੀਆਂ ਬੱਚੀ ਦੰਦਾਂ ਤੋਂ ਵੀ।
ਠੀਕ ਹੈ ਜੀ। ਬੰਦ ਹੋ ਜੀ। ਝੋਲੀ ਵੀ ਦੋਸਤੋ ਆ ਗਈ ਸੋਹਣੀ। ਥਣ ਤੁਹਾਨੂੰ ਪਤਾ ਕਈ ਵਾਰ ਵੱਛੀਆਂ ਦੇ ਚੌੜ ਪੈਂਦੀਆਂ, ਦਿਖਾਉਣੇ ਔਖੇ ਜਾਂਦੇ ਆ।
ਹਾਂ
ਥਣ ਤੁਸੀਂ ਆ ਕੇ ਦੇਖ ਸਕਦੇ ਹੋ। ਵੈਸੇ ਆਫ ਕੈਮਰਾ ਜਿਹੜੇ ਥਣ ਮੈਨੂੰ ਦੱਸਦੇ ਆ, ਚਾਰ ਹੀ ਦੱਸਦੇ ਆ।
ਹਾਂਜੀ, ਚਾਰ ਹੀ।
ਬੰਦ ਹੋ ਜੀ। ਇਹ ਆ ਗਈ 2 ਨੰਬਰ। ਤੇ ਇਹਦਾ ਮੁੱਲ ਕੀ ਹੈ ਜੀ 2 ਨੰਬਰ ਵਾਲੀ ਦਾ?
ਇਹਦਾ ਮੁੱਲ ਇਹ ਦੇ ਦਾਂਗੇ ਆਪਾਂ ਜੀ 9000 ਦੀ।
9000 ਦੀ।
ਹਾਂਜੀ, ਹਾਂ, ਕਰਦੇ ਆ ਖੁੱਲਾ ਮਾਨਤਾਨ ਕਰਦੇ ਆ, ਜਿਹੜਾ ਇਕੱਠਿਆਂ ਲਿਆਊਗਾ ਉਹਦਾ ਹੋਰ ਵੀ ਕਰਦੇ ਆ, ਜੋੜੇ ਜੋ ਵੱਧ ਮਾਨਤਾਨ ਕਰ ਦਿਆਂਗੇ।
ਇਹਦੇ ਚ ਵੀ ਹੋ ਜੂ ਮਾਨਤਾਨ ਜੀ? ਠੀਕ। ਅੱਛਾ, ਜੋੜੇ ਚ ਵੱਧ ਮਾਨਤਾਨ। ਠੀਕ ਆ। ਲਓ ਦੋਸਤੋ, ਕਿਸੇ ਨੇ ਵੱਛੀਆਂ ਲੈਣੀਆਂ ਪਾਲਣ ਦੇ ਕੰਮ ਦੀਆਂ ਤੇ ਪਲੀਆਂ ਪਲਾਈਆਂ ਦੋਸਤੋ ਬਸ ਸੀਮਨਾਂ ਦੇ ਕਾਬਲ ਹੀ ਆ। ਤੇ ਕੋਈ ਵੀਰ ਜੋੜਾ ਲੈ ਲੂਗਾ ਤੇ ਉਸ ਹਿਸਾਬ ਨਾਲ ਮਾਨਤਾਨ ਵੱਧ ਹੋ ਜੂਗਾ। ਝੋਲੀ ਵੀ ਸੋਹਣੀ ਆ ਦੋਸਤੋ ਤੇ ਥਣ ਚਾਰ ਹੀ ਆ, ਕੋਈ ਫੋਟ ਚਾਰ ਨਹੀਂ। ਵੈਸੇ ਕੱਲੀ ਕੱਲੀ ਦੀ ਡਿਮਾਂਡ ਤੁਹਾਨੂੰ ਦੱਸਤੀ, ਇਹਦੀ 10,000 ਆ, ਇਹਦੇ ਚੋਂ ਵੀ ਮਾਨਤਾਨ ਚੰਗਾ ਹੋ ਜਾਊਗਾ। ਤੇ ਪਹਿਲੀ ਦਾ ਜਿਹੜਾ ਮੁੱਲ ਆ 9000, ਉਹਦੇ ਚੋਂ ਵੀ ਮਾਣ। ਹੁਣ ਆਪਾਂ ਅੱਗੇ ਚੱਲ ਵੜ ਗਏ ਜੀ।
ਇਹ ਬੈੜ ਆ ਪਹਿਲੇ ਸੂਏ ਸੂਈ।
ਅੱਛਾ, ਪਹਿਲੇ ਸੂਏ।
ਹਾਂਜੀ, ਇਹ ਸੂਈ ਬਸ ਇਹ ਨਾ ਪੁੱਛੋ ਕਿਉਂਕਿ ਇਹਨੇ ਨਾ 7.5 ਮਹੀਨੇ ਇਹਨੇ ਬੱਚਾ ਸਿੱਟਤਾ।
ਕਦੋਂ ਦੀ ਸੂਈ ਹੈ ਜੀ? ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂ,
ਕੱਢ ਲਿਓ ਜੀ ਬਾਹਰ ਨੂੰ ਇਹਨੂੰ। ਤੇ ਸਾਰੇ ਦਿਨ ਪੂਰੇ ਹੋ ਗਏ ਕਿ ਕਿੰਨੇ ਕੁ ਦਿਨ ਹੋਏ ਜੀ ਹਜੇ?
ਹਜੇ ਇਹਦੇ 15 ਦਿਨ ਬਾਕੀ ਆ।
ਅੱਛਾ, ਹਜੇ ਵੀ 15 ਦਿਨ ਬਾਕੀ ਆ।
ਹਾਂ,
ਠੀਕ ਹੈ ਜੀ। ਥੋੜਾ ਕੈਮਰੇ ਤੋਂ ਡਰਦੀ ਹੈ। ਨਹੀਂ ਦੇਖੇ ਦੇਖੇ ਬਚਾ ਕੇ, ਕੋਈ ਗੱਲ ਨਹੀਂ। ਤੇ ਕਿੰਨਾ ਦੁੱਧ ਹਾਜ਼ਰ ਆ ਜੀ ਹੁਣ?
ਦੁੱਧ ਇਹ ਹੌਲੀ ਹੌਲੀ ਹੁਣ ਆ ਰਹੀ ਆ ਦੁੱਧ ਤੇ।
ਅੱਛਾ ਜੀ, ਹੁਣ ਕਿੰਨੇ ਦੁੱਧ ਤੇ ਆ ਗਈ?
ਹਾਂ, ਹੁਣ 2-3 ਕਿਲੋ ਰੋਜ਼ ਦੁੱਧ ਵੱਧਦੀ ਹੈ ਕਿਉਂਕਿ ਹੁਣ ਸੇਵਾ ਕਰ ਰਹੇ, ਲੇਟੀ ਰੋਟੀ ਚਾਲੂ ਕੀਤੀ ਆ।
ਠੀਕ ਹੈ ਜੀ।
ਹਾਂ ਹਾਂ, ਦਿਨ ਤੇ ਪੂਰੇ ਹੋ ਗਏ ਦੁੱਧ 10 ਕਿਲੋ ਦੇ ਦੂਗੀ।
ਮਤਲਬ ਜਿਵੇਂ ਜਿਵੇਂ ਦਿਨ ਪੂਰੇ ਹੋਣਗੇ ਉਵੇਂ ਉਵੇਂ। ਠੀਕ ਹੈ ਜੀ, 10 ਕਿਲੋ ਦੁੱਧ ਦੇ ਦੂ।
ਹਾਂ, ਹਜੇ ਤਾਂ ਥਾਣੀ ਮਦਦ ਚ ਓਕੇ ਆ ਜਾਰੇ, 2-3 ਕਿਲੋ ਦੁੱਧ ਤੇ ਆ ਗਈ ਆ।
ਠੀਕ ਹੈ ਜੀ। ਅੱਛਾ, 2-3 ਕਿਲੋ ਦੁੱਧ ਤੇ ਆ ਗਈ ਦੋਨਾਂ ਵੇਲਿਆਂ ਦਾ।
ਹਾਂਜੀ, ਹਾਂ, ਬੈੜ ਪਹਿਲੇ ਸੂਏ ਛੱਗ ਦੇ ਦੰਦ ਚੱਕਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਥਣ ਥੱਪਾ ਦੇਖ ਲਓ, ਬਹੁਤ ਵਧੀਆ ਲੱਗਾ, ਠੰਡੀ ਸੀਲ ਆ।
ਠੀਕ ਹੈ ਜੀ। ਥਣਾ ਥੁਣਾ ਦੀ ਕਿਵੇਂ ਨਿਕਲੀ ਜੀ ਥਣ ਚਵਾਈ ਦੀ?
ਚੁਆਈ 'ਚ ਕੋਈ ਭੋਰਾ ਨੁਕਸ ਨਹੀਂ, ਸਮਾਜ ਕੋਈ ਨੁਕਸ ਨਹੀਂ, ਅੰਦਰ ਦੀ ਕੋਈ ਬਿਲਕੁਲ ਸਾਫ ਆ।
ਠੀਕ ਹੈ ਜੀ। ਤੇ ਅੰਦਰ ਦੀ ਕੋਈ ਇਨਫੈਕਸ਼ਨ ਵਗੈਰਾ? ਸਾਫ਼ ਆ ਜੀ। ਠੀਕ ਆ।
ਹਾਂ, ਜੇਰ ਜੂਰ ਸਾਰਾ ਕੁਝ ਓਕੇ ਆ।
ਠੀਕ ਹੈ ਜੀ। ਲਓ ਦੋਸਤੋ, ਵਜਨ ਦੇ ਪੱਖ ਤੋਂ ਫੁੱਲ ਚੰਗੀ। ਪਹਿਲਾ ਸੂਆ ਸੂੰਦੀ ਸੀ, ਹਜੇ ਦਿਨ ਪੂਰੇ ਹੋਣੇ ਬਾਕੀ ਆ।
ਹਾਂ, ਪਹਿਲਾਂ ਸੂਪੀ ਗਈ।
ਠੀਕ ਹੈ ਜੀ। ਤੇ 2-3 ਕਿਲੋ ਦੁੱਧ ਤੇ ਜਿਹੜੇ ਹੁਣ ਇਹ ਇਸ ਟਾਈਮ ਆ ਗਈ ਦੁੱਧ, ਤੁਸੀਂ ਆਪਦਾ ਦੋ ਵੇਲੇ ਵੇਖ ਸਕਦੇ ਹੋ। ਬਰੀਡ ਬਹੁਤ ਆ, ਖੜਨੀ ਖੁੜਨੀ ਇਹਦੀ ਚੈੱਕ ਕਰ ਲਓ। ਤੇ ਥਣ ਬਾਕੀ ਚਾਰ ਹੀ ਥਣਾਂ ਤੇ ਕੋਈ ਫੋੜ ਛਾਣ ਨਹੀਂ।
ਹਾਂ, ਬੈੜ ਬਹੁਤ ਵਧੀਆ ਜੀ। ਛੇ ਛੇ ਦੇ ਦੰਦ ਚੱਕਦੀ ਆ ਅਜੇ ਬਾ।
ਠੀਕ ਹੈ ਜੀ, ਹਜੇ ਹਵਾਨਾ ਵੀ ਹਜੇ ਵਰਟਲ ਨਾ ਪੰਜਾਂ ਨੇ ਤਿਆਰੀ ਸ਼ੁਰੂ ਹੀ ਕਰੀ ਸੀ।
ਹਾਂ ਹਾਂ,
ਠੀਕ ਹੈ ਜੀ,
ਮੈਂ ਜਿੱਦੇ ਟਾਈਮ ਹੋ ਗਿਆ ਨੇ ਦੁੱਧ ਤੇ ਆਪੇ ਆਟੋਮੈਟਿਕ ਹੀ ਦੁੱਧ 10-12 ਕਿਲੋ ਆਰਾਮ ਨਾਲ ਦੇਈ ਜਾਣਾ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਕੀ ਰਹੂਗਾ ਜੀ?
ਇਹ ਆਪਾਂ ਦੇ ਦਿਆਂਗੇ ਮੁੱਲ 17,000 ਰੁਪਏ ਅੱਜ ਦੀ ਡੇਟ 'ਚ।
17,000 ਦੀ ਅੱਜ ਦੀ ਰੇਟ 'ਚ। ਠੀਕ ਹੈ, ਜੋ ਜਿਵੇਂ ਦੁੱਧ ਵਧ ਗਈ ਰੇਟ ਹੋ ਜਾਊ, ਫਿਰ ਮੁੱਲ ਹੋ ਜਾਊਗਾ।
ਹਾਂ, ਫੇਰ ਮੁੱਲ ਹੋਰ ਹੋਊਗਾ। ਅੱਜ ਦੀ ਡੇਟ ਦਾ 17,000 ਦਾ ਮੁੱਲ।
17,000, 17,000 ਦੀ ਦੋਸਤੋ ਤੁਹਾਨੂੰ ਇਹ ਮਿਲ ਜਾਣੀ ਆ। ਫੁੱਲ ਵਜਨ ਜਾਣ ਵਾਲੀ ਆ ਤੇ ਦੁੱਧ ਨੇ ਹੌਲੀ ਹੌਲੀ ਵਧਣਾ, 2-3 ਲੀਟਰ ਦੁੱਧ ਹਾਜ਼ਰ ਆ। ਸੋਹਣਾ ਗੁਲਾਬੀ ਥਣ, ਵਜਨ ਜਾਣ ਦੀ ਚੰਗੀ ਆ ਤੇ ਬਸ।
ਥਾਣ ਥੁਣ ਜਮਾ ਓਕੇ ਆ, ਕੋਈ ਭੂਰ ਛਿੱਟਾ ਨਹੀਂ, ਕੁਛ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਇਹ ਤਾਂ ਸੂਈ ਸਵਾਈ ਕਹਿ ਲਈਏ ਵੀ ਜਿਵੇਂ ਸਾਹਮਣੇ ਆਂਦੀ ਦੁੱਧ ਤੇ ਆ। ਲਓ ਦੋਸਤੋ, ਇਹ ਤੋਂ ਬਿਨਾਂ ਤੁਹਾਨੂੰ ਵੱਛੀਆਂ ਦਿਖਾਤੀਆਂ ਦੋ, ਜਿਹੜਾ ਨਾਲ ਤੁਹਾਨੂੰ ਜੱਚ ਗਿਆ ਮਾਲਕਾਂ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।
ਧੰਨਵਾਦ ਜੀ।